ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਮਨਵੀਰ ਬੁਟੀਕ, ਪਿੰਡ ਘੁੰਗਰਾਲੀ ਸਿੱਖਾਂ, ਸਮਰਾਲਾ ਤੋਂ। ਮੇਰੀ ਤੁਹਾਡੇ ਅੱਗੇ ਰਿਕੁਐਸਟ ਆ, ਜੇ ਤੁਸੀਂ ਮੇਰੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕਰਿਆ ਤਾਂ ਪਲੀਜ਼ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰਿਓ ਤੇ ਸ਼ੇਅਰ ਕਰਿਓ, ਸੋਹਣੇ ਸੋਹਣੇ ਕਮੈਂਟ ਕਰਿਓ। ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਜਾਰਜੱਟ ਦੇ ਸੂਟ ਤੇ ਇਹ ਜਿਹੜੀ ਹੈਗੀ ਆ, ਇਹ ਵਿਸਕੋਸ ਜਾਰਜੱਟ ਆ। ਮਾਰਕੀਟ ਦੇ ਵਿੱਚ ਇਹ ਤੁਹਾਨੂੰ ਸੂਟ 850 ਰੁਪਏ ਦਾ ਮਿਲੇਗਾ, ਆਪਾਂ ਤੁਹਾਨੂੰ ਦੇਣਾ ਇਹ ਸੂਟ 750 ਰੁਪਏ ਦਾ। ਬਹੁਤ ਸੋਹਣੀ ਜਾਰਜੱਟ ਆ ਇਹ। ਤੁਹਾਨੂੰ ਪਤਾ ਜਾਰਜੱਟ ਨੂੰ ਲਾਈਨਿੰਗ ਤਾਂ ਲੱਗਦੀ ਹੀ ਲੱਗਦੀ ਹੈ। ਬਹੁਤ ਸੋਹਣਾ ਤੁਹਾਡਾ ਇਹ ਸੂਟ ਬਣੇਗਾ ਲਾਈਨਿੰਗ ਲਗਾ ਕੇ। ਇਹਦਾ ਪ੍ਰਾਈਸ ਹੈਗਾ 750 ਰੁਪਏ। ਨੈਕਸਟ ਕਲਰ ਇਹਦੇ ਵਿੱਚ ਇਹ ਆ ਗਿਆ, ਡਿਜ਼ਾਈਨ ਤੇ ਕਲਰ ਦਾ ਫਰਕ ਪਊਗਾ। ਇਹ ਦੇਖੋ, ਲਵੈਂਡਰ ਕਲਰ ਆ ਇਹ, ਅੱਜ ਕੱਲ੍ਹ ਟ੍ਰੈਂਡ ਵੀ ਆ ਇਹ ਕਲਰ ਦਾ, ਵਿੱਚ ਪਿੰਕ ਕਲਰ ਦੇ ਫਲਾਵਰਸ ਬਣੇ ਹੋਏ ਨੇ। ਨੈਕਸਟ ਕਲਰ ਇਹ ਆ ਗਿਆ, ਬਲੂ ਕਲਰ। ਬਹੁਤ ਜ਼ਿਆਦਾ ਸੋਹਣੇ ਪ੍ਰਿੰਟ ਨੇ ਇਹ। ਓਰੀਜਨਲ ਵਿਸਕੋਸ ਜਾਰਜੱਟ ਹੋਏਗੀ ਇਹ, ਪ੍ਰਾਈਸ ਹੋਊਗਾ 750 ਰੁਪਏ। ਨੈਕਸਟ ਇਹ ਆ ਗਿਆ ਮਾਊਸ ਕਲਰ, ਇਹਦੇ ਵਿੱਚ ਮਜੈਂਟਾ ਕਲਰ ਦੇ, ਸਕਿਨ ਕਲਰ ਦੇ ਫਲਾਵਰਸ ਬਣੇ ਹੋਏ ਨੇ। ਬਹੁਤ ਜ਼ਿਆਦਾ ਸੋਹਣਾ ਕਲਰ ਹੈ ਇਹ ਵੀ। ਕਲਰ ਕੰਟਰਾਸਟ ਕਰਾਂਗੇ ਇਹਦੇ ਨਾਲ, ਇਹ ਹੋਰ ਵੀ ਜ਼ਿਆਦਾ ਉੱਠੇਗਾ। ਨੈਕਸਟ ਆ ਗਿਆ ਫਿਰ ਬਲੂ ਕਲਰ, ਇਹਦੇ ਵਿੱਚ ਛੋਟਾ ਪ੍ਰਿੰਟ ਆ। ਪ੍ਰਾਈਸ ਇਹਨਾਂ ਸਾਰਿਆਂ ਦਾ 750 ਰੁਪਏ ਰਹੇਗਾ। ਅਗਰ ਤੁਹਾਨੂੰ ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਪਸੰਦ ਆ ਤਾਂ ਤੁਸੀਂ ਜਲਦੀ ਤੋਂ ਜਲਦੀ ਆਪਣਾ ਆਰਡਰ ਬੁੱਕ ਕਰਵਾਓ। ਇਹ ਸੂਟ ਤਾਂ ਆਪਣੇ ਕੋਲ ਤੁਹਾਨੂੰ ਮਿਲ ਜਾਣਗੇ, ਦੋ ਦੋ ਤਿੰਨ ਤਿੰਨ ਸੂਟ ਹੈਗੇ ਆ ਇਹ, ਤੇ ਡਿਜ਼ਾਈਨ ਜਿਹੜੇ ਸੀਗੇ ਆਪਾਂ ਤੁਹਾਨੂੰ ਦਿਖਾਤੇ। ਜੇ ਤੁਹਾਨੂੰ ਕੋਈ ਵੀ ਸੂਟ ਪਸੰਦ ਆ ਤਾਂ ਤੁਸੀਂ ਜਲਦੀ ਤੋਂ ਜਲਦੀ ਕਾਲ ਕਰਕੇ, WhatsApp ਕਾਲ ਕਰੋ ਜਾਂ ਮੈਸੇਜ ਕਰੋ। ਮੇਰਾ ਨੰਬਰ ਹੈਗਾ 9465440735। ਤੁਸੀਂ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ। ਧੰਨਵਾਦ।